ਆਹ ਦੇਖੋ ਤੁਸੀਂ ਜਿਹੜਾ ਫਲਾਇਓਵਰ ਹੈ 21 ਨੰਬਰ ਫਾਟਕ ਵਾਲਾ ਇਹ ਵੀ ਬਹੁਤ ਜਿਹੜਾ ਹੈ ਟੁੱਟਿਆ ਹੋਇਆ ਸੀ ਬਹੁਤ ਈ ਦੀ ਸੜਕ ਦੀ ਖਸਤਾ ਹਾਲਤ ਸੀ ਅੱਜ ਤੁਹਾਡੇ ਸਾਹਮਣੇ ਜਿਹੜਾ ਹੈ ਇੱਥੇ ਕੰਮ ਸ਼ੁਰੂ ਹੋ ਚੁੱਕਿਆ ਹੈ ਦੁਖਨਵਾਨ ਸਾਹਿਬ ਵਾਲੀ ਰੋਡ ਵੀ ਜਿਹੜੀ ਹੈ ਬਣਨ ਜਾ ਰਹੀ ਹੈ ਤੇ ਬਹੁਤ ਜਲਦੀ ਜਿਹੜੀ ਹੈ ਪਟਿਆਲੇ ਸ਼ਹਿਰ ਦੀਆਂ ਸਾਰੀਆਂ ਮੇਨ ਰੋਡਸ ਜਿਹੜੀਆਂ ਨੇ ਬਣਾ ਦਿੱਤੀਆਂ ਜਾਣਗੀਆਂ ਕੰਮ ਜਿਹੜਾ ਹੈਗਾ 3 ਡਿਪਾਰਟਮੈਂਟਸ ਜਿਹੜੇ ਨੇ ਉਹ ਅਲੱਗ-ਅਲੱਗ ਥਾਵਾਂ ਤੇ ਪੈਰਲਲ ਸਿਮਲਟੇਨियसली ਕੰਮ ਕਰ ਰਹੇ ਨੇ ਤੇ ਉਮੀਦ ਹੈ ਕਿ ਇਸ ਸੀਜ਼ਨ ਸਰਦੀਆਂ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਕਰ ਲਾਂਗੇ ਕਿੰਨਾ ਖਰਚਾ ਆ ਗਿਆ ਦੇਖੋ ਇਹ ਜਿਹੜਾ ਸਟ੍ਰੈਚ ਹੈਗਾ ਇਹ 1.5 ਕਰੋੜ ਦਾ ਸਟ੍ਰੈਚ ਹੈ ਜੀ ਇਹ ਜਿਹੜਾ ਹੈਗਾ ਰੇਲਿੰਗ ਤੋਂ ਰੇਲਿੰਗ ਜਿਹੜੀ ਆ ਤੁਸੀਂ ਰੇਲਿੰਗ ਦੇਖ ਰਹੇ ਹੋ 21 ਨੰਬਰ ਫਾਟੀ ਦਾ ਪੂਰਾ ਜਿਹੜਾ ਬੋਥ ਸਾਈਡ ਜਿਹੜੀਆਂ ਐਂਡ ਟੂ ਐਂਡ ਜਿਹੜਾ ਹੈ ਇਹ ਦੀ ਕਾਰਪਟਿੰਗ ਹੋਵੇਗਾ ਸਰ ਜੇ 5 ਪੈਸੇ ਦਾ ਵੀ ਕੋਈ ਕਮੀ ਪੇਸ਼ੀ ਆਈ ਤਾਂ ਡਿਪਾਰਟਮੈਂਟ ਤੇ ਠੇਕੇਦਾਰ ਦੋਨੋਂ ਦੇ ਵਿਲ ਬੀ ਹੈਲਡ ਰਿਸਪਾਂਸਿਬਲ ਮੈਂ ਪਹਿਲਾਂ ਹੀ ਕਿਹਾ ਹੋਇਆ ਹੈ ਵੈਰੀ ਕਲੀਅਰ ਦ ਵੈਰੀ ਫਰਸਟ ਥਿੰਗ ਉਹ ਮੈਂ ਤਾਂ ਇਹਨਾਂ ਨੇ ਕਿਹਾ ਵੀ ਕੁਆਲਿਟੀ ਤੇ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਕੰਮ ਜਿਹੜਾ ਹੈਗਾ ਇੱਕ ਦਿਨ ਵੱਧ ਘਟ ਮੈਂ ਜ਼ਰੂਰ ਬਰਦਾਸ਼ਤ ਕਰ ਸਕਦਾ ਬਟ ਕੁਆਲਿਟੀ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਯਾਰ ਉਹ ਓਐਚਐਸਆਰ ਬਣਨੇ ਨੇ ਪਹਿਲਾਂ ਤਾਂ ਹਜੇ ਅਜੇ ਜਿਹੜੇ ਨੇ ਦੋ ਟੈਂਕੀਆਂ ਪਾਣੀ ਦੀਆਂ ਬਣਨੀਆਂ ਨੇ ਉਹਨਾਂ ਨੂੰ ਸਾਲ ਲੱਗ ਸਕਦਾ ਤੇ ਉਹ ਕੰਮ ਕਰਾ ਕੇ ਬਾਅਦ ਦੇ ਵਿੱਚ ਜਿਹੜੇ ਹੈ ਕਨੈਕਸ਼ਨ ਅਸੀਂ ਦੇਖਾਂਗੇ ਠੀਕ ਹੈ